ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ, ਕਿਹੜੀ ਮੰਗ ਨੂੰ ਲੈ ਕੇ ਹੋ ਰਿਹਾ, ਕਿਉਂ ਹੋ ਰਿਹਾ, ਕੀ ਕਾਰਨ ਹੈ ਇਹਦਾ?
ਇਹ ਤੁਸੀਂ ਆਪ ਹੀ ਦੇਖ ਲਓ ਜੀ, ਮਤਲਬ ਮੈਨੂੰ ਇਹਦਾ ਸਾਢੇ ਸੋਲਾਂ ਲੱਖ ਰੁਪਈਆ ਪਰ ਏਕੜ ਮਤਲਬ ਮੁਆਵਜ਼ਾ ਦਿੱਤਾ ਗਾ। ਆਹ ਨਾਲ ਫੈਕਟਰੀਆਂ ਦੇਖ ਲਓ, ਹੋਰ ਦੇਖ ਲਓ, ਇਹ ਕਮਰਸ਼ੀਅਲ ਜ਼ਮੀਨ ਹੈ ਜਿਹਦਾ ਰੇਟ ਇਸ ਵਕਤ ਇੱਥੇ ਤਿੰਨ ਕਰੋੜ ਰੁਪਈਆ ਕਿੱਲਾ। ਤੇ ਇਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਇਹਨੂੰ ਤੁਸੀਂ ਕਮੇਟੀ ਬਣਾਓ, ਜਿਹੜੀ ਕਾਨੂੰਨ ਦੇ ਵਿੱਚ ਆ ਬਕਾਇਦਾ, ਵੀ ਕਮੇਟੀ ਬਣਾ ਕੇ ਜਿਹਦੇ 'ਚ ਪੰਚ, ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਤਲਬ ਉਹਨਾਂ ਦੀ ਹੁੰਦੀ ਆ, ਉਹ ਜਾ ਕੇ ਜ਼ਮੀਨਾਂ ਦੇਖਦੇ ਆ। ਇਹ ਕਾਨੂੰਨ ਹੈ ਵੀ ਇਹ ਕਿੰਨੇ ਦੀ ਹੈ, ਕਿੰਨੇ ਦੀ ਆ, ਤਾਂ ਰੇਟ ਤੈਅ ਹੁੰਦਾ। ਇਹਨਾਂ ਨੇ ਮਤਲਬ ਸਾਰੀਆਂ ਰੋ ਅੱਖੋਂ ਪਰੋਖੇ ਕਰਕੇ ਐਨ ਐਚ ਏ ਨਾਲ ਮਿਲ ਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਮਤਲਬ ਇਹ ਕੌਡੀਆਂ ਦੇ ਭਾਅ ਜ਼ਮੀਨ ਇਹ ਸਾਡੀ ਲੈਣ ਨੂੰ ਫਿਰਦੇ ਆ। ਹੁਣ ਮੈਨੂੰ ਦੱਸੋ ਵੀ ਇਹ ਸਾਢੇ ਸੋਲਾਂ ਲੱਖ ਰੁਪਏ ਦਾ ਤੁਸੀਂ ਵੀ ਦੱਸੋ ਵੀ ਕੋਈ ਕਿੱਲਾ ਆਜੂ? ਅਸੀਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਭਾਈ ਸਾਡੀ ਜ਼ਮੀਨ ਦਾ ਜਿਹੜੀ ਇਹ ਹੈਗੀ ਆ ਵੀ ਇਹਨੂੰ ਸਪੈਸ਼ਲ ਦੇਖਿਆ ਜਾਵੇ। ਬਾਕੀ ਇਹ ਨਹੀਂ ਗੱਲ ਵੀ ਇਹ ਸੈਂਟ ਪਰਸੈਂਟ ਮਤਲਬ ਇਹਦਾ ਘੱਟ ਹੈ, ਮੇਰੇ ਤੇ ਸਵਾ ਤਿੰਨ ਕਿੱਲੇ ਆ, ਇਹ ਸਾਰਾ ਅੱਗਾ ਰੋਕ ਲਿਆ, ਮਗਰਲੀ ਨੂੰ ਵੀ ਕਿਸੇ ਪਾਸੇ ਉਹਦੀ ਵੀ ਕੋਈ ਵੈਲਿਊ ਨਹੀਂ ਰਹੀ। ਮਤਲਬ ਸੱਤ ਅੱਠ ਕਰੋੜ ਰੁਪਏ ਦਾ ਮੈਨੂੰ ਇਹ ਘਾਟਾ ਪੈ ਰਿਹਾ ਹੈਗਾ, ਤੇ ਜਿਹਦਾ ਮੈਨੂੰ ਦੇ ਰਹੇ ਆ ਇਹ ਸਾਰਾ ਰਲਾ ਮਿਲਾ ਕੇ ਤੀਹ ਚਾਲੀ ਲੱਖ ਰੁਪਏ।
ਨਹੀਂ, ਤੁਸੀਂ ਕਹਿੰਦੇ ਵੀ ਸੋਲਾਂ ਤੋਂ ਗੱਲ ਸ਼ੁਰੂ ਹੋਈ ਹੈ ਤੇ ਬਾਕੀ ਫਿਰ ਪਿੱਛੇ ਨੂੰ ਇਹ ਘਟਦਾ ਜਾਊਗਾ ਜੇ ਰੋਡ ਤੋਂ ਪਾਸੇ ਲਹਿੰਦਾ ਗਾ ਇਹ?
ਇਹ ਤਾਂ ਘਟ ਗਿਆ ਜੀ, ਜਦੋਂ ਰੋਡ ਸਾਰਾ ਅੱਗੇ ਦੇ ਮੂਹਰੇ ਕੰਧ ਹੀ ਕੱਢ ਲਈ, ਕੁਛ ਇਹਨਾਂ ਨੇ ਫੈਂਸਿੰਗ ਕਰਤੀ, ਮਗਰ ਤਾਂ ਮੈਂ ਵੜ ਹੀ ਨਹੀਂ ਸਕਦਾ। ਇਹ ਤਾਂ ਹਜੇ ਮੇਰੀ ਵੀ ਘੱਟ ਦਫਾੜ ਆ, ਇਦੋਂ ਗਾਹਾਂ ਇੱਕ ਮੇਰੇ ਸਾਡੇ ਸਾਥੀ ਦੇ ਨੌ ਕਿੱਲੇ, ਮਤਲਬ ਕਿੱਲਾ ਉੱਧਰ ਜਾ ਵੜਿਆ, ਦੋ ਇੱਧਰ ਜਾ ਵੜਿਆ, ਡੇਢ ਇੱਧਰ ਜਾ ਵੜਿਆ, ਸਮਝੇ ਨਾ ਗੱਲ। ਇਹਨਾਂ ਨੂੰ ਅਸੀਂ ਮਤਲਬ ਕਿਹਾ ਸੀ ਵੀ ਬਹਿ ਕੇ ਇਹਦੀ ਕੋਈ ਐਡਜਸਟਮੈਂਟ ਕਰ ਲਓ ਵੀ ਅਸੀਂ ਵੀ ਬਚ ਜਾਈਏ, ਮਾੜਾ ਮੋਟਾ ਇਹਨੂੰ ਇੱਧਰ ਉੱਧਰ ਕਰ ਲਓ, ਜਿੱਥੇ ਸਾਰੀ ਉੱਥੇ ਅੱਧੀ ਨਹੀਂ। ਹੁਣ ਜਿਵੇਂ ਲੋਕ ਕਹਿ ਦਿੰਦੇ ਆ ਵੀ ਫਲਾਨੇ ਦੀ ਜ਼ਮੀਨ ਮਤਲਬ ਸੜਕ 'ਚ ਆ ਗਈ ਜਾਂ ਕਿਸੇ ਸਰਕਾਰੀ ਉਸ 'ਚ ਆ ਗਈ, ਉਹਦਾ ਇੱਕ ਕਿੱਲਾ ਆ ਗਿਆ, ਉਹਨੇ ਦਸ ਲੈ ਲਏ। ਪਰ ਮੈਂ ਕਹਿੰਦਾ ਵੀ ਇੱਥੇ ਮੇਰੀਆਂ ਚਾਰ ਕਨਾਲਾਂ ਆਈਆਂ ਤੇ ਮੈਨੂੰ ਇਹ ਦੋ ਕਨਾਲਾਂ ਹੀ ਮੁੱਲ ਲੈ ਦੇਣ ਇੱਥੇ।
ਪੁਲਿਸ ਪ੍ਰਸ਼ਾਸਨ ਵੱਡੀ ਤਾਦਾਦ ਦੇ ਵਿੱਚ ਲਾਇਆ ਹੋਇਆ ਕੀ ਧੱਕਾ ਧੁੱਕਾ ਕਰ ਰਹੇ?
ਤੇ ਨਾ ਮੈਂ ਇਹਦਾ ਸਾਰਿਆਂ ਨੂੰ ਜਿਹੜੀ ਗੱਲ ਆ ਵੀ ਮੈਂ ਨਾ ਇਹਦਾ ਕੋਈ ਪੈਸਾ ਚੱਕਿਆ, ਨਾ ਇਹਨਾਂ ਨੇ ਮੇਰੇ ਨਾਲ ਕੋਈ ਗੱਲਬਾਤ ਕਰੀ ਆ, ਨਾ ਇਹਨਾਂ ਨੇ ਮੈਨੂੰ ਕੋਈ ਨੋਟਿਸ ਦਿੱਤਾ ਵੀ ਭਾਈ ਅਸੀਂ ਤੁਹਾਡੀ ਜ਼ਮੀਨ ਅਕਵਾਇਰ ਕਰਾਂਗੇ। ਅੱਜ ਤੱਕ ਮੈਨੂੰ ਇਹਨਾਂ ਨੇ ਕੋਈ ਨੋਟਿਸ ਨਹੀਂ ਦਿੱਤਾ ਤੇ ਚੱਕ ਕੇ ਖੜੀ ਫਸਲ ਮਤਲਬ ਵਾਹਤੀ।
ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ, ਪਿੰਡ ਸਹਿਣਾ ਜੀ।
ਗੁਰਮੁਖ ਸਿੰਘ ਜੀ, ਤੁਹਾ- ਅਹ ਜਿਹੜੀ ਇਹ ਸੜਕ ਲੰਘ ਰਹੀ ਆ, ਤੁਹਾਡੀ ਕਿੰਨੀ ਪੈਲੀ ਆ ਰਹੀ ਹੈ ਤੇ ਕੀ ਮੰਗ ਆ ਤੁਹਾਡੀ ਤੇ ਕਿਉਂ ਵਿਰੋਧ ਹੋ ਰਿਹਾ ਤੁਹਾਨੂੰ ਇਸ ਗੱਲ ਦਾ?
ਹਾਂਜੀ, ਜ਼ਮੀਨ ਦਾ ਰਕਬਾ ਵੀ ਕੋਈ ਨਹੀਂ ਦੱਸਿਆ ਗਿਆ ਸਾਨੂੰ ਹਜੇ ਤੱਕ ਜੀ, ਨਾ ਸਾਨੂੰ ਕੋਈ ਖਾਲ ਪਈ, ਸਾਡਾ ਜਿਹੜਾ ਬੋਰ ਵਗੈਰਾ ਕੁਛ ਵੀ ਹੈ ਜਾਂ ਦਰਖਤ ਵਗੈਰਾ, ਉਹਦਾ ਕੋਈ ਮੁਆਵਜ਼ਾ ਨਹੀਂ, ਨਾ ਸਾਡੇ ਨਾਲ ਕੋਈ ਗੱਲਬਾਤ ਕੀਤੀ ਗਈ ਹੈ। ਜਦੋਂ ਸਾਡੀ ਮੀਟਿੰਗ ਹੋਈ ਸੀ ਤਹਿਸੀਲਦਾਰ ਸਾਹਿਬ ਨਾਲ, ਤਾਂ ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਵੀ ਜਿੰਨਾ ਚਿਰ ਤੁਹਾਡਾ ਕੋਈ ਮੁਆਵਜ਼ੇ ਦਾ ਜਾਂ ਕੋਈ ਤੁਹਾਡਾ ਖਾਲ ਪਹੀ ਦਾ ਕੋਈ ਹੱਲ ਨਹੀਂ ਹੁੰਦਾ, ਤਾਂ ਉਨਾ ਚਿਰ ਤੁਹਾਡੀ ਜ਼ਮੀਨ 'ਚ ਕੋਈ ਪ੍ਰਸ਼ਾਸਨ ਜਾਂ ਕੋਈ ਵੀ ਵੜੂਗਾ ਨਹੀਂ, ਜੇ ਕੋਈ ਵੜੂਗਾ ਤਾਂ ਉਹ ਆਪਦਾ ਜ਼ਿੰਮੇਦਾਰ ਆਪ ਹੋਊਗਾ। ਪਰ ਇਹਨਾਂ ਨੇ ਫਿਰ ਵੀ ਅੱਜ ਧੱਕੇ ਨਾਲ ਸਵੇਰੇ ਉੱਠਣ ਸਾਰ ਮੰਨ ਲਓ ਬਿਨਾਂ ਸਾਨੂੰ ਦੱਸੇ ਸਾਡੀ ਜ਼ਮੀਨ ਤੇ ਕਬਜ਼ਾ ਕਰਿਆ।
ਕਿਹੜਾ ਰੋਡ ਲੰਘ ਰਿਹਾ ਹੈ ਇਹ?
ਇਹ ਬਠਿੰਡਾ ਲੁਧਿਆਣਾ ਰੋਡ ਹੈ ਜੀ, N H I ਦਾ।
ਅੱਛਾ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਭਗਵੰਤ ਸਿੰਘ ਹੈ ਜੀ।
ਅੱਛਾ, ਤੁਹਾਡੀ ਕਿੰਨੀ ਜ਼ਮੀਨ ਇੱਥੇ ਆ ਰਹੀ ਹੈ ਤੇ ਕੀ ਮੰਗ ਆ?
ਵੀਰੇ, ਮੇਰੇ ਉੱਥੇ ਨੌ ਕਿੱਲੇ ਬਣਦੇ ਆ, ਨੌ ਕਿੱਲਿਆਂ ਦੇ ਵਿੱਚੋਂ ਦੋ ਏਕੜ ਆ ਰਹੀ ਆ, ਬਾਕੀ ਇਹਨਾਂ ਨੇ ਦੂ- ਦੂਜੀ ਨੂੰ ਸੱਤ ਥਾਈਂ ਵੰਡਤਾ ਤੇ ਸਾਨੂੰ ਇਹ ਰੇਟ ਪਾ ਰਹੇ ਆ ਸਾਢੇ ਬਾਰਾਂ ਲੱਖ ਰੁਪਈਆ ਕਿੱਲੇ ਦਾ। ਤੇ ਹੁਣ ਇੱਥੇ ਦੇਖ ਲਓ ਵੀ ਆਪਣੇ ਬਾਜ਼ਾਰੂ ਕੀਮਤ ਕੀ ਆ। ਸਾਡੀ ਮੰਗ ਆ, ਅਸੀਂ ਦਸ ਵਾਰੀ ਡੀਸੀ ਸਾਹਿਬ ਨੂੰ ਉਹ ਵੀ ਦੇ ਆਏ ਵੀ ਇਹਨੂੰ ਆਪਦੇ ਨੂੰ ਰੱਦ ਕਰੋ, ਸਾਨੂੰ ਇਹਦੀ ਲੋੜ ਨਹੀਂ।
ਅੱਜ ਸਵੇਰੇ ਕਿੰਨੇ ਕੁ ਵਜੇ ਜਿਹੜੀ ਫੋਰਸ ਦੀ ਤੈਨਾਤੀ ਹੋਈ ਆ ਤੇ ਕੀ ਹੋਇਆ ਤੁਹਾਡੇ ਨਾਲ ਅੱਜ?
ਇਹ ਤਾਂ ਇਹ ਤਾਂ ਵੀਰੇ ਚਾਰ ਵਜੇ ਦੇ ਲੱਗਿਆ, ਸਾਨੂੰ ਇਹਨਾਂ ਨੇ ਨੇੜੇ ਨਹੀਂ ਆਉਣ ਦਿੱਤਾ। ਖੜੀਆਂ ਫਸਲਾਂ ਜ਼ਿਮੀਂਦਾਰਾਂ ਦੀਆਂ ਇਹਨਾਂ ਨੇ ਤਬਾਹ ਕਰਤੀਆਂ।
ਮਾੜਾ ਜਿਹਾ ਦਿਖਾ ਵੀ ਦੇਣਗੇ।
ਅਸੀਂ ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨ ਨਹੀਂ ਅਸੀਂ ਦੇਣੀ।
ਖਿੱਚ ਧੂਹ ਵੀ ਹੋਈ ਆ ਕਿਸਾਨਾਂ ਨਾਲ ਕੋਈ ਇੱਥੇ?
ਨਹੀਂ, ਹਜੇ ਤੱਕ ਕੋਈ ਨਹੀਂ ਹੋਈ ਜੀ।
ਸਰ, ਜਿਹੜਾ ਇਹ ਇੱਕ ਚੱਲ ਰਿਹਾ ਹੈਗਾ ਜੀ ਇੱਥੇ ਪ੍ਰੋਜੈਕਟ, ਜਿਹੜਾ ਇਸ ਬਾਬਤ ਕਿਸਾਨ ਇਕੱਠੇ ਹੋਏ ਆ ਤੇ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ 'ਚ ਤੈਨਾਤੀ ਹੋਈ ਆ, ਕੀ ਸੀਗਾ ਮਸਲਾ ਤੇ ਕਿਵੇਂ ਇਹਦਾ ਕੋਈ ਹੱਲ ਕੀਤਾ ਗਿਆ ਜੀ?
ਬ- ਕੋਈ ਖਾਸ ਨਹੀਂ ਹੈ, ਇਹ ਨੈਸ਼ਨਲ ਜਿਹੜੇ ਹਾਈਵੇ ਅਥਾਰਟੀ ਆਫ ਇੰਡੀਆ ਵਾਲੇ ਆਪਣਾ ਪੀਸਫੁਲੀ ਪੋਜੈਸ਼ਨ ਲੈ ਰਹੇ ਆ ਤੇ ਉਹ ਆਪਣਾ ਕੰਮ ਕਰ ਰਹੇ ਆ।
ਹੂੰ
ਸਾਨੂੰ ਬਸ ਲਾ ਐਂਡ ਆਰਡਰ ਦੀ ਕੋਈ ਪ੍ਰੋਬਲਮ ਬਣੇ, ਇਸ ਕਰਕੇ ਸਾਡੀ ਪੁਲਿਸ ਆਉਂਦੀ ਹੈ। ਬਾਕੀ ਕਿਸਾਨ ਯੂਨੀਅਨ ਨੇ, ਉਹਨਾਂ ਦੀਆਂ ਮੰਗਾਂ ਹੋਣਗੀਆਂ, ਉਹ ਜਾ ਕੇ ਆਪਣੇ ਅਫਸਰਾਂ ਨੂੰ ਮਿਲਣ ਤੇ ਆਪੇ ਉਹ ਮਿਲ ਕੇ ਸੋਲਵ ਕਰਾਉਣਗੇ।
ਹੂੰ ਕੀ ਸਰ ਇਹਨਾਂ ਦੀ ਕੋਈ ਗੱਲਬਾਤ ਚੱਲ ਰਹੀ ਹੈ ਅਫਸਰਸ਼ਾਹੀ ਨਾਲ, ਜਿਵੇਂ ਹੁਣ ਇਹ ਬੈਠੇ ਨੇ?
ਹਾਂ, ਇਹ ਕਰ ਹੀ ਰਹੇ, ਗੱਲਬਾਤ ਚੱਲਦੀ ਤਾਂ ਹੀ ਹੈ।
ਠੀਕ।